ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di. ਵਿਜੀਲੈਂਸ ਬਿਊਰੋ ਵੱਲੋਂ ਇੱਕ ਏਐਸਆਈ ਨੂੰ ਤਿੰਨ ਹਜ਼ਾਰ ਰੁਪਏ ਰਿਸ਼ਵਤ ਲੈਂਦੇ ਗ੍ਰਿਫਤਾਰ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਗਿਆ ਕਿ ਅਕਲੀਆ ਜਲਾਲ ਨਿਵਾਸੀ ਵੱਲੋਂ ਸ਼ਿਕਾਇਤ ਕੀਤੀ ਗਈ ਸੀ ਕਿ ਇੱਕ ਸਹਾਇਕ ਇੰਸਪੈਕਟਰ ਵੱਲੋਂ ਉਹਨਾਂ ਤੋਂ ਰਿਸ਼ਵਤ ਮੰਗੀ ਜਾ ਰਹੀ ਹੈ, ਜਿਸ ਦੇ ਕਰਕੇ ਵਿਜੀਲੈਂਸ ਬਿਊਰੋ ਨੇ ਜਾਲ ਵਿਛਾਇਆ ਅਤੇ ਉਸ ਜਾਲ ਦੇ ਵਿੱਚ ਰੰਗੇ ਹੱਥੀ ਰਿਸ਼ਵਤ ਲੈਂਦਾ ਹੋਇਆ ਗ੍ਰਿਫਤਾਰ ਕੀਤਾ ਗਿਆ। ਆਓ ਜਾਣਦੇ ਹਾਂ ਪੂਰਾ ਮਾਮਲਾ।
ਤਰਫ ਅੱਜ ਫੜਿਆ ਗਿਆ ਹੈ, ਕੌਣ ਬੰਦਾ ਫੜਿਆ ਗਿਆ, ਕੀ ਮਾਮਲਾ ਹੈ?
ਪੰਜਾਬ ਵਿਜੀਲੈਂਸ ਬਿਊਰੋ ਵੱਲੋਂ ਭ੍ਰਿਸ਼ਟਾਚਾਰ ਵਿਰੁੱਧ ਚਲਾਈ ਗਈ ਮੁਹਿੰਮ ਤਹਿਤ ਜਿਹੜਾ ਹੈਗਾ ਇਹ ਤਾਰਾ ਸਿੰਘ ਸੀਏ, ਇਹ ਮਦਈ ਮੰਦੀ ਅ, ਮਨਪ੍ਰੀਤ ਸਿੰਘ ਵਾਸੀ ਅਕਲੀਆ ਜਲਾਲ, ਉਹਨਾਂ ਤੋਂ ਜਿਹੜੀ ਹੈਗੇ ਆ ਕੋਈ ਅ, ਉਹਨਾਂ ਦੇ ਡਰਾਈਵਰ ਤੋਂ ਕੋਈ ਐਕਸੀਡੈਂਟ ਹੋ ਗਿਆ ਸੀ ਆ, ਉਹਦੇ ਉਸ ਸੰਬੰਧੀ ਕੰਪਲੇਂਟ ਕੀਤੀ ਸੀ। ਉਹਦੇ ਤੋਂ ਉਹਨਾਂ ਨੇ ਦਸ ਹਜ਼ਾਰ ਰੁਪਏ ਡਿਮਾਂਡ ਕੀਤੀ ਸੀਗੀ ਤੇ ਇਹਨਾਂ ਦਾ ਅੱਠ ਹਜ਼ਾਰ ਰੁਪਏ 'ਚ ਸੌਦਾ ਤੈਅ ਹੋਇਆ ਸੀ ਆ ਤੇ ਆ ਅੱਜ ਇਹਨੇ ਪੈਸੇ ਦੇਣੇ ਸੀ ਤੇ ਉਹ ਉੱਥੇ ਅਸੀਂ ਇਹਨੂੰ ਜਿਹੜਾ ਹੈਗਾ ਤਿੰਨ ਹਜ਼ਾਰ ਰੁਪਏ ਵਿੱਚ ਅ, ਪੈਸੇ ਲੈਂਦੇ ਰੰਗੇ ਹੱਥੀਂ ਕਾਬੂ ਕੀਤਾ ਹੈ।
ਕਿਹੜੇ ਥਾਣੇ ਲੱਗੇ ਸੀ ਐਸਆਈ ਜੀ?
ਇਹ ਥਾਣਾ ਦਿਆਲਪੁਰਾ ਕੈ- ਕੈਂਪ ਭਗਤਾ ਬਾਈ।
ਭਗਤਾ ਬਾਈ।
ਹੂੰ।
ਅੱਛਾ, ਤੇ ਫਿਰ ਹੁਣ ਕੀ ਆਪਾਂ
ਇਹਨਾਂ ਵਿਰੁੱਧ ਐਫ I R ਦਰਜ ਕੀਤੀ ਹੈਗੀ ਆ, ਇਨਵੈਸਟੀਗੇਸ਼ਨ ਕਰ ਰਹੇ ਹੈਗੇ ਆ ਜੀ।
ਜੀ, ਕੋਰਟ ਫਿਰ ਪੇਸ਼ ਕੀਤਾ ਜਾਊਗਾ?
ਹਾਂਜੀ, ਕੱਲ੍ਹ ਨੂੰ ਕੋਰਟ 'ਚ ਪੇਸ਼ ਕਰਾਂਗੇ।